ਯੋ ਵੀਰ, ਕੈਨੇਡਾ ਆਣ ਤੇ ਪਹਿਲਾਂ ਨਾ ਪਿੰਡ ਕੇ ਵਿੱਚ ਮੇਰਾ ਦੁੱਧ ਦਾ ਕੰਮ ਹੋਏ ਕਰਤਾ। ਅਰ ਦੋਧੀਆਂ ਵਾਲਾ ਕੰਮ ਵੀਰ ਹੈ ਬਹੁਤ ਔਖਾ। ਜਿਤਨਾ ਮਰਜ਼ੀ ਖਰਾ ਦੁੱਧ ਥਮ ਜਨਾਨੀਆਂ ਨੂੰ ਲਿਆ ਕੇ ਦੇ ਦਿਓ, ਜਿਤਨਾ ਮਰਜ਼ੀ, ਇਹਨਾਂ ਨੇ ਕਦੇ ਦੋਧੀਆਂ ਕੀ ਸਿਫਤ ਨਹੀਂ ਕਰਨੀ। ਇਹਨਾਂ ਨੇ ਕਹਿਣਾ ਥਮ ਦੁੱਧ ਚੱਜ ਕਾ ਦੰਦੇ ਹੀ ਨਹੀਂ। ਆ ਦੇਖ ਲਿਓ ਵੀਰ, ਹਮਾਰੇ ਪਿੰਡ ਵਾਲੀ ਭੂਰੀ, ਇਸ ਨੂੰ ਪਹਿਲੇ ਚੋਏ ਕਾ ਦੁੱਧ ਲਿਆ ਕੇ ਦੇ ਕਰਤਾ ਮੈਂ। ਔਰ ਇੱਕ ਦਿਨ ਕੀ ਬਾਤ, ਸਵੇਰੇ ਛੇ ਵਜੇ ਕਾ ਟਾਈਮ, ਮੈਂ ਜਾ ਕੁੱਡਾ ਖੜਕਾਇਆ, ਅੰਦਰ ਤੇ ਨਿਕਲੀ ਪਤੀਲਾ ਲੇਕਾ। ਮੰਨੂ ਕਹਿ ਰਹੀ, ਕਹ ਲਾਡੇ, ਕਹ ਮਿਲਾਵਟ ਤੋਂ ਘੱਟ ਕਰੇ ਕਰ, ਰੱਬ ਤੇ ਡਰ, ਰੱਬ ਤੇ ਡਰ, ਨਾ ਕਰੇ ਕਰ ਇਤਨੀ ਦੁੱਧ ਕੇ ਵਿੱਚ ਮਿਲਾਵਟ। ਔਰ ਯੋ ਗੱਲ ਸੁਣ ਕੇ ਵੀਰ ਮੈਨੂੰ ਆ ਗਿਆ ਗੁੱਸਾ। ਔਰ ਫਿਰ ਮੈਂ ਭੂਰੀ ਨੂੰ ਕਿਹਾ, ਮੈਂ ਕਿਹਾ ਮਿਲਾਵਟ ਕੀ ਗੱਲ ਤੂੰ ਤੋਂ ਨਾ ਹੀ ਕਰ ਤਾਂ ਹੀ ਚੰਗਾ। ਔਰ ਅੱਗੇ ਤੇ ਮੈਨੂੰ ਕਹਿ ਰਹੀ, ਕਿਉਂ, ਮੈਂ ਕਿਉਂ ਨਾ ਕਰਾਂ? ਮੈਂ ਕਿਹਾ ਤੂੰ ਜਾ ਕੇ ਨਾ ਆਪਣਾ ਇੰਸਟਾਗ੍ਰਾਮ ਆਈਡੀ ਪਰ ਜਿਹੜਾ ਡੀਪੀ ਲਾਇਆ ਵਾ, ਵਾ ਫੋਟੋ ਔਰ ਇਬ ਕੀ ਸ਼ਕਲ ਮਿਲਾ ਕੇ ਦੇਖ, ਕਿਤਨੀ ਮਿਲਾਵਟ। ਬਾਤਾਂ ਮਾਰ ਰਹੀ। ਹਾਂ, ਮੈਂ तो ਇੱਕ ਲੀਟਰ ਦੁੱਧ ਕੇ ਵਿੱਚ ਇੱਕ ਗਲਾਸ ਪਾਣੀ ਕਾ ਪਾ ਰਿਹਾ। ਤੂੰ तो ਦੇਖ ਲੈ, ਇਤਨੇ ਕੇ ਮੂੰਹ ਕੇ ਉੱਪਰ ਪੂਰਾ ਟਰੱਕ ਕੇ ਪਾਊਡਰ ਕਾ ਲਟਾ ਦੇ ਆ। ਪਛਾਣ ਮਾ ਨਹੀਂ ਆਂਦੀ ਵੀਰ। ਦੱਸ, ਮਿਲਾਵਟ, ਮਿਲਾਵਟ ਤਾਂ ਸਾਰੇ ਹੀ ਕਰ ਰਹੇ। ਬਾਕੀ ਵੀਰ ਦੋਧੀ ਇਸ ਤਰ੍ਹਾਂ ਦਾ ਬੰਦਾ ਪਹਿਲਾ, ਜਿਹੜਾ ਵੀਰ ਤੜਕੇ ਤੜਕੇ ਜਾ ਕੇ ਇਸ ਤਰ੍ਹਾਂ ਦੀ ਮੂਰਤਾਂ ਦੇਖਾ, ਔਰ ਸ਼ਾਮ ਨੂੰ ਜੇ ਵਾਹੀ ਦੋਧੀ ਦੁੱਧ ਪਾਣ ਆਇਆ ਵੀਰ, ਵਾ ਵੀ ਭੁਲੇਖਾ ਖਾ ਜਾ ਬਈ ਕਿਤਨੇ ਫੈਂਟ ਕਾ ਦੁੱਧ।